ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ। ਦੋ ਤਿੰਨ ਦਿਨ ਹੋ ਗਏ ਸਾਡੀ ਕੋਈ ਵੀਡੀਓ ਨਹੀਂ ਆਈ, ਤੇ ਤੁਹਾਨੂੰ ਪਤਾ, ਵੇਖ ਲਓ ਮੈਂ ਕਿੰਨੀ ਜ਼ਿਆਦਾ ਮੋਟੀ ਹੋ ਗਈ ਆ। ਮੇਰਾ weight ਬਹੁਤ ਜ਼ਿਆਦਾ ਵੱਧ ਗਿਆ ਤੇ ਮੇਰਾ weight ਤੇ ਚੱਲ ਗਿਆ ਘੱਟੋ ਘੱਟ ਕੁਇੰਟਲ ਦੇ ਲਾਗੇ, ਪਹੁੰਚਣ ਹੀ ਵਾਲਾ, ਬਸ ਪੰਜ ਛੇ ਕਿਲੋ ਹੀ ਘੱਟ ਹੈ। ਤੇ ਐਕਚੁਅਲੀ ਮੈਂ ਚਲ ਗਈ ਚੈੱਕਅਪ ਕਰਾਉਣ ਥੋੜਾ ਬਹੁਤਾ ਡਾਕਟਰ ਕੋਲ, ਤੇ ਮਤਲਬ ਕਾਫੀ ਹੱਦ ਤੱਕ ਵਿੱਚ ਪ੍ਰੋਬਲਮ ਆ ਗਈਆਂ, ਤੇ ਇਸ ਕਰਕੇ ਨਾ ਥੋੜਾ ਵੀਡੀਓ ਵੱਲ ਹੋਇਆ ਹੀ ਨਹੀਂ ਗਿਆ ਤੇ ਕੋਈ ਵੀਡੀਓ ਨਹੀਂ ਆਈ। ਤੇ ਇੱਕ ਸਾਨੂੰ ਫੰਕਸ਼ਨ ਸੀਗਾ ਥੋੜਾ, ਤੇ ਆਪਾਂ ਉੱਥੇ ਵੀ ਜਾਣਾ ਸੀਗਾ, ਕੁਛ ਥੋੜੀ ਉੱਧਰ ਜਾਣ ਦੀ ਵੀ ਖਿੱਚ ਸੀ, ਤੇ ਕੋਈ ਵੀਡੀਓ ਅਪਲੋਡ ਨਹੀਂ ਹੋਈ। ਤੇ ਬਸ ਹੁਣ ਕੱਲ ਤੋਂ ਕੋਈ ਨਾ ਕੋਈ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਤੇ ਮੈਂ ਆ ਗਈ ਸੀਗੀ ਭੂਆ ਜੀ ਕੋਲ, ਤੇ ਹੁਣ ਮੈਂ ਮਾਰਦੀ ਹਾਂ ਕੈਮਰਾ ਭੂਆ ਜੀ ਤੇ। ਤੁਸੀਂ ਇਹਨਾਂ ਨੂੰ ਪਛਾਣ ਕੇ ਮੈਨੂੰ ਕਮੈਂਟਾਂ 'ਚ ਦੱਸਿਓ। ਆਹ ਭੂਆ ਜੀ ਨਾਲ ਮੇਰੀਆਂ ਪਹਿਲਾਂ ਵੀਡੀਓ ਆਉਂਦੀਆਂ ਹੁੰਦੀਆਂ ਸੀ ਨਾ, ਹੁਣ ਤੁਸੀਂ ਸਾਰੇ ਜਣੇ ਮੈਨੂੰ ਕਮੈਂਟ ਕਰਿਓ, ਤੁਸੀਂ ਇਹਨਾਂ ਨੂੰ ਪਛਾਣਿਆ ਕਿ ਨਹੀਂ ਪਛਾਣਿਆ। ਪਿਛਲੀਆਂ ਵੀਡੀਓ ਮੈਂ ਬਹੁਤ ਜ਼ਿਆਦਾ ਇਹਨਾਂ ਨਾਲ ਬਣਾਈਆਂ ਨੇ, ਤੇ ਇਸ ਕਰਕੇ ਮੈਂ ਆ ਗਈ ਸੀ ਅੱਜ ਇੱਥੇ, ਤੇ ਵੀਡੀਓ ਹੋ ਗਈਆਂ ਲੇਟ ਤੇ ਵੀਡੀਓ ਕੋਈ ਬਣੀ ਨਹੀਂ। ਤੇ ਹੁਣ ਤੁਸੀਂ ਮੈਨੂੰ ਦੱਸਿਓ ਕਿ ਇਹ ਫੇਰ ਵੀਡੀਓ ਬਣਾਉਣ ਮੇਰੇ ਨਾਲ ਕਿ ਨਾ ਬਣਾਉਣ, ਤੁਹਾਡੀ ਕੀ ਰਾਏ ਸਲਾਹ ਹੈ? ਤੁਸੀਂ ਮੈਨੂੰ ਕੁਛ ਨਾ ਕੁਛ ਮਤਲਬ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਮੇਰੀਆਂ ਬਹੁਤ ਜ਼ਿਆਦਾ ਜਿਹੜੀ ਵੀਡੀਓ ਨੇ ਨਾ, ਉਹ ਪੈਂਡਿੰਗ ਪਈਆਂ ਨੇ, ਜਿਹਦੇ ਵਿੱਚ ਮਤਲਬ ਸਾਨੂੰ ਇੱਕ ਮਾਂ ਦਾ ਰੋਲ ਚਾਹੀਦਾ, ਸੱਸ ਦਾ ਰੋਲ ਚਾਹੀਦਾ, ਤੇ ਮਤਲਬ ਮੇਰੇ ਕੋਲ ਕੋਈ ਉਹੋ ਜਿਹੀ ਲੇਡੀ ਨਹੀਂ ਹੈਗੀ ਜਿਹੜੇ ਮਤਲਬ ਬਹੁਤ ਘੈਂਟ ਐਕਟਿੰਗ ਕਰ ਸਕਣ, ਪੂਰੀ ਉਹਨਾਂ ਦੀ ਨੈਚੁਰਲ ਐਕਟਿੰਗ ਲੱਗੇ। ਕਿਉਂਕਿ ਜਦੋਂ ਇਹ ਵੀਡੀਓ 'ਚ ਆਉਂਦੇ ਹੁੰਦੇ ਸੀਗੇ ਤੇ ਇਹਨਾਂ ਦੀ ਪੂਰੀ ਨਾ ਨੈਚੁਰਲ ਐਕਟਿੰਗ ਲੱਗਦੀ ਸੀਗੀ, ਨਾ ਹੀ ਇਹਨਾਂ ਨੂੰ ਕਿਤੋਂ ਕੋਈ ਸਿਖਾਇਆ ਨਹੀਂ ਗਿਆ, ਬਸ ਇਦਾਂ ਹੀ। ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਜਿੰਨਾ ਬੰਦਾ ਸਗੋਂ ਸਿਆਣਾ ਹੋ ਜਾਂਦਾ, ਸਿਆਣਾ ਬੰਦਾ ਬਹੁਤ ਸੋਹਣੀ ਐਕਟਿੰਗ ਕਰਦਾ। ਤੇ ਇਸ ਕਰਕੇ ਹੁਣ ਤੁਸੀਂ ਮੈਨੂੰ ਜਲਦੀ ਜਲਦੀ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਫਿਰ ਆਪਾਂ ਕੋਈ ਸ਼ਾਰਟ ਮੂਵੀ ਲੈ ਕੇ ਆਈਏ ਜਾਂ ਕੋਈ ਛੋਟੀਆਂ ਛੋਟੀਆਂ ਜਿਹੜੇ ਮੇਰੇ ਸ਼ਾਰਟਸ ਨੇ ਇਹਨਾਂ ਦੇ ਨਾਲ ਮੈਂ ਬਣਾਵਾਂ। ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ।